ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਸ਼ਹੀਦ ਬਾਬਾ ਬਲਿਹਾਰ ਸਿੰਘ ਤੇ ਸ਼ਹੀਦ ਬਾਬਾ ਬਾਲ ਸਿੰਘ। ਇਹ ਸ਼ਹੀਦਾਂ ਦੀਆਂ ਜਗ੍ਹਾ ਜੀ। ਆ ਜੀ ਸਿੰਘਾਂ ਦੇ ਨਿਸ਼ਾਨ ਝੂਲਦੇ ਆ, ਆ ਤੁਸੀਂ ਵੇਖ ਸਕਦੇ ਹੋ।
ਸਭ ਤਲਵੰਡੀ ਦੇ ਆ ਬਾਬੇ।
ਇਹ ਸਾਬੋਂ ਕੀ ਤਲਵੰਡੀ ਦੇ ਆ?
ਹਾਂ, ਦੋਵੇਂ ਸਕੇ ਭਰਾ।
ਇਹ ਦੋਵੇਂ ਸਗੇ ਭਰਾ ਜੀ, ਸਾਬੋਂ ਕੀ ਤਲਵੰਡੀ ਦੇ ਲਾਗੇ ਪਿੰਡ ਆ ਜੀ ਕੋਈ ਇਹਨਾਂ ਦਾ।
ਮੋੜ ਮੰਨੀ।
ਆ ਜੀ ਸਿੰਘਾਂ ਦਾ ਨਿਸ਼ਾਨ ਝੂਲਦੇ ਆ ਜੀ ਸਿੰਘਾਂ ਦੇ।
ਇਹ ਬਾਬਾ ਦੀਪ ਸਿੰਘ ਦੇ ਨਾਲ ਆਏ ਆ।
ਇਹ ਬਾਬਾ ਦੀਪ ਸਿੰਘ ਜੀ ਦੇ ਸਾਥੀ ਆ ਜੀ, ਜੋ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਹੋਈਆਂ ਸੀ ਜੀ। ਆਹ ਵੇਖੋ, ਲਾਗੇ ਲਾਗੇ ਸਭ ਸ਼ਹੀਦਾਂ ਦੀਆਂ ਜਗ੍ਹਾ ਜੀ। ਚਲੋ ਜੀ, ਆਹ ਵੀ ਕਿਸੇ ਦਿਨ ਤੁਹਾਨੂੰ ਸ਼ਹੀਦਾਂ ਦੀ ਜਗ੍ਹਾ ਦੇ ਦਰਸ਼ਨ ਕਰਾਵਾਂਗੇ।
ਸੇਵਾ ਲੱਗੀ ਇੱਥੇ ਆ।
ਸੇਵਾ ਇੱਥੇ ਲੱਗੀ ਆ ਜੀ। ਸੰਗਤ ਵੱਧ ਚੜ੍ਹ ਕੇ ਸੇਵਾ ਕਰੇ ਜੀ, ਤਾਂ ਕਿ ਗੁਰੂ ਸਾਹਿਬ ਦੇ ਸ਼ਹੀਦਾਂ ਸਿੰਘਾਂ ਦੇ ਅਸਥਾਨ ਵਧੀਆ ਤਰੀਕੇ ਨਾਲ ਬਣ ਸਕਣ ਜੀ। ਇੱਥੇ ਕੋਈ ਤੁਹਾਨੂੰ ਗੂਗਲ ਪੇ ਜਾਂ ਕੋਈ ਨੰਬਰ ਨਹੀਂ ਜੀ, ਇਹ ਤੁਹਾਨੂੰ ਆਪ ਹੀ ਆਣ ਕੇ ਸੇਵਾ ਕਰਨੀ ਪੈਣੀ ਜੀ।
ਗੂਗਲ ਮੈਂ ਬੱਚੇ ਨਾਲ ਦੇਣਾ ਨਹੀਂ ਚਲਾਣਾ ਨੇ ਜਿਹੜੇ ਸੇਵਾ ਕਰਾਉਂਦੇ।
ਆ ਜੀ ਵੇਖੋ, ਕਾਰ ਸੇਵਾ ਚੱਲ ਰਹੀ ਆ ਜੀ ਇੱਥੋਂ ਦੀ। ਇਹ ਪਰਿਵਾਰ ਆਪ ਹੀ ਸੇਵਾ ਕਰਦਾ ਜੀ। ਆ ਵੇਖੋ, ਇੱਟ ਰੋੜਾ ਸਟਾਇਆ ਜੀ, ਰੋਡ ਬਣ ਰਿਹਾ ਜੀ। ਆ ਵੇਖੋ, ਪਹਿਲਾਂ ਤੇ ਸੀਗਾ ਕੱਚਾ ਏ, ਹੁਣ ਆ ਵੇਖੋ ਰੋਡ ਬਣ ਰਿਹਾ, ਰੋੜੀ ਰਾੜੀ ਪਈ ਆ ਜੀ। ਇਹ ਆ ਜੀ ਗੁਰਦੁਆਰਾ ਰੋੜੀ ਸਾਹਿਬ, ਜਿਹਦੀ ਵੀਡੀਓ ਅੱਗੇ ਤੁਹਾਨੂੰ ਵਿਖਾਈ ਆ ਜੀ। ਆ ਜੀ ਗੁਰਦੁਆਰਾ ਰੋੜੀ ਸਾਹਿਬ। ਆ ਵੀ ਸ਼ਹੀਦਾਂ ਦੀ ਜਗ੍ਹਾ ਜੀ, ਇੱਥੇ ਨਿਸ਼ਾਨ ਸਾਹਿਬ ਝੂਲਦੇ। ਇਹ ਆ ਜੀ ਗੁਰਦੁਆਰਾ ਬਾਬਾ ਸੰਤੋਖ ਸਿੰਘ ਸ਼ਹੀਦ। ਤੇ ਇਹ ਬਾਬਾ ਧਰਮ ਸਿੰਘ ਸ਼ਹੀਦ। ਕੋਈ ਨਹੀਂ, ਇਹਨਾਂ ਦੀਆਂ ਵੀ ਵੀਡੀਓ ਤੁਹਾਨੂੰ ਦਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।